ਉਹਨਾਂ ਦੇ ਉੱਤੇ ਪਰਚਾ ਹੋਣਾ ਚਾਹੀਦਾ, ਕਿਉਂਕਿ ਉਹਨਾਂ ਨੇ ਇੱਕ ਨਿਰਦੋਸ਼ ਵਿਅਕਤੀ ਨੂੰ ਉਹਦੇ ਤੇ ਖਿਲਾਫ ਵਧੀਕੀ ਕਰੀ ਹੈ, ਜ਼ਿਆਦਤੀ ਕਰੀ ਹੈ। ਉਹਦਾ ਤੁਰੰਤ ਪਰਚਾ ਰੱਦ ਕਰਕੇ ਉਹਨੂੰ ਬਰਖਾਸਤ ਕਰਨਾ ਚਾਹੀਦਾ। ਮੈਂਬਰਸ਼ਿਪ ਜਿਹੜੀ ਉਹਦੀ ਵਿਧਾਇਕ ਤੋਂ ਉਹਦੀ ਕੈਂਸਲ ਕਰਨੀ ਚਾਹੀਦੀ। ਉਹਦੇ ਖਿਲਾਫ ਜਿਹੜਾ ਮਾਨ ਮਰਿਆਦਾ ਦਾ ਵੀ ਔਰ ਕਿਸੇ ਦੀ ਜਿਹੜੀ ਮਾਨ ਸਨਮਾਨ ਨੂੰ ਠੇਸ ਪਹੁੰਚਾਉਣ ਦਾ, ਕਿਸੇ ਨਾਲ ਜ਼ਿਆਦਤੀ ਕਰਨ ਦਾ, ਕਿਸੇ ਨਾਲ ਕਿਸੇ ਉੱਤੇ ਅਤਿਆਚਾਰ ਕਰਨ ਦਾ, ਮਾਨਸਿਕ ਤੌਰ ਤੇ ਵੀ, ਸਰੀਰਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਉਸ ਦੇ ਖਿਲਾਫ ਜਿਹੜੀ ਬਣਦੀਆਂ ਧਾਰਾਵਾਂ ਦੇ ਤਹਿਤ ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ। ਸਰਕਾਰ ਦਾ ਭੁਲੇਖਾ ਹੈ, ਸਰਕਾਰ ਨੂੰ ਇਸ ਨਹੀਂ ਚਾਹੀਦਾ, ਉਹ ਸਿਰਫ ਆਪਣੇ ਜਿਹੜੇ ਚਹੇਤੇ ਮੀਡੀਆ ਨੂੰ ਮੈਨੇਜ ਕਰਕੇ, ਮੀਡੀਆ ਜਿਹੜਾ ਕੰਟਰੋਲ ਕਰਕੇ ਆਪਣਾ ਜਿਹੜਾ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਦਾ ਯਤਨ ਕੀਤਾ ਜਾ ਰਿਹਾ ਹੈ, ਜਦ ਕਿ ਇਹ ਜਿਨ੍ਹਾਂ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਗਈ ਹੈ ਇਹ ਬਿਲਕੁਲ ਹੀ ਨਜਾਇਜ਼ ਹੈ, ਗਲਤ ਹੈ। ਸਿਰਫ ਤੇ ਸਿਰਫ ਸੱਚ ਨੂੰ ਦਿਖਾਉਣ ਵਾਸਤੇ, ਸਰਕਾਰ ਦੀਆਂ ਕਮਜ਼ੋਰੀਆਂ, ਸਰਕਾਰ ਦੇ ਵਿੱਚ ਹੋ ਰਹੇ ਜਿੰਨੇ ਵੀ ਮਸਲੇ ਹੈ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ, ਲੋਕਾਂ ਨੂੰ ਸੱਚ ਦਿਖਾਉਣ ਸੁਣਾਉਣ ਵਾਸਤੇ ਤੇ ਬਦਲੇ ਦੀ ਅੱਗ ਦੇ ਨਾਲ ਇਹਨਾਂ ਨੇ ਸਰਕਾਰ ਨੇ ਉਹਨਾਂ ਦੇ ਖਿਲਾਫ ਪਰਚਾ ਦਿੱਤਾ, ਜਿਹੜਾ ਬਿਲਕੁਲ ਸਰਾਸਰ ਝੂਠਾ ਹੈ। ਭਗਵੰਤ ਮਾਨ ਸਾਹਿਬ ਇਹ ਜਿਹੜੇ ਗੋਡੇ ਟੇਕ ਕੇ ਦਿੱਲੀ ਦੇ ਅੱਗੇ ਅੱਜ ਉਹ ਪਾਪਾਂ ਦੀ ਪੰਡ ਆਪਣੀ ਵਧਾ ਰਹੇ ਆ, ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਵਾਬ ਦੇਣਾ ਲੋਕਾਂ ਨੂੰ ਬਹੁਤ ਮੁਸ਼ਕਲ। ਔਰ ਇਨਕਲਾਬ ਦੇ ਜਿੰਨੇ ਵੀ ਮੰਤਰੀ ਹੈ, MLA ਹੈ, ਵਿਧਾਇਕ ਹੈ, ਲੀਡਰ ਹੈ, ਸਾਰਿਆਂ ਦਾ ਅਸੀਂ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਵਿਰੋਧ ਕਰਾਂਗੇ। ਲੋਕਾਂ ਦਾ ਇਮਤਿਹਾਨ ਨਾ ਲਿਆ ਜਾਵੇ, ਲੋਕਾਂ ਦਾ ਸਬਰ ਨਾ ਪਰਖਿਆ ਜਾਵੇ। ਤੁਸੀਂ ਅੱਜ ਹਕੂਮਤ ਦੇ ਨਸ਼ੇ ਦੇ ਵਿੱਚੋਂ ਅੱਜ ਤੁਹਾਨੂੰ ਜਿਹੜਾ ਇਸ ਗੱਲ ਦਾ ਹੰਕਾਰ ਹਉਮੈ ਹੈ, ਇਹ ਸਮਾਂ ਜਿਹੜਾ ਇੱਕ ਜਾਨੀ ਰਹਿੰਦਾ।
A B C Punjab channel ਅਤੇ ਜਗਤਾਰ ਸਿੰਘ ਭੁੱਲਰ ਖਿਲਾਫ ਵਿਧਾਨ ਸਭਾ ਦੇ ਵਿੱਚ ਪਾਏ ਗਏ ਮਤੇ ਖਿਲਾਫ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਇਕੱਠੇ ਹੋਏ ਨੇ। ਖਾਸ ਤੌਰ ਤੇ ਇਹਨਾਂ ਲੋਕਾਂ ਦੀ ਇਹੀ ਮੰਗ ਹੈ ਕਿ ਮਨਿੰਦਰਜੀਤ ਸਿੰਘ ਸਿੱਧੂ ਜਿਹੜੇ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਨੇ, ਉਹਨਾਂ ਤੇ ਹੋਏ ਝੂਠੇ ਪਰਚੇ ਨੂੰ ਰੱਦ ਕੀਤਾ ਜਾਏ। ਇਹਨਾਂ ਦੋ ਮੰਗਾਂ ਨੂੰ ਲੈ ਕੇ ਸਮੁੱਚੇ ਜਿਹੜੇ ਚੰਡੀਗੜ੍ਹ ਦੇ ਪੱਤਰਕਾਰ ਵੀਰ ਨੇ, ਆਮ ਲੋਕ ਨੇ, ਉਹ ਇਨਸਾਫ ਪਸੰਦ ਜਿਹੜੇ ਲੋਕ ਨੇ, ਉਹ ਇੱਥੇ ਇਕੱਠੇ ਹੋਏ ਨੇ। ਤਾਂ ਆਹ ਸਰਦਾਰ ਸਾਹਿਬ ਵੀ ਇੱਥੇ ਪਹੁੰਚੇ ਨੇ, ਸ਼ਮਸ਼ੇਰ ਪ੍ਰਖਾਲਵੀ ਸਾਹਿਬ ਇਹ ਪਹੁੰਚੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਪੂਰੇ ਮਸਲੇ ਨੂੰ ਲੈ ਕੇ ਇਹਨਾਂ ਦਾ ਕੀ ਕਹਿਣਾ ਹੈ। ਸ਼ਮਸ਼ੇਰ ਜੀ, ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ ਤੇ ਬਲਕਾਰ ਸਿੱਧੂ MLA ਨੇ ਜਿਹੜੇ, ਉਹਨਾਂ ਦੇ ਪੀਏ ਦੀ ਸ਼ਿਕਾਇਤ ਤੇ ਸ਼ਿਕਾਇਤ ਦੇ ਆਧਾਰ ਤੇ ਪਰਚਾ ਦਰਜ ਹੁੰਦਾ ਹੈ ਤੇ A B C Punjab channel ਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਮਤਾ ਪਾਇਆ ਜਾਂਦਾ ਹੈ। ਇਸ ਪੂਰੇ ਮਸਲੇ ਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ ਜੀ?
ਦੇਖੋ ਭਾਜੀ, ਗੱਲ ਇਹ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਬਹੁਤ ਸਾਰੀਆਂ ਆਸਾਂ ਉਮੀਦਾਂ ਦੇ ਨਾਲ ਪੰਜਾਬ ਦੇ ਵਿੱਚ ਇਨਕਲਾਬੀ ਕਹਾਉਣ ਵਾਲੀ ਜਿਹੜੀ ਪਾਰਟੀ ਸੀ ਉਸ ਨੂੰ ਸੱਤਾ ਦੇ ਉੱਤੇ ਬਿਠਾਇਆ। ਉਹਨਾਂ ਨੂੰ ਇਹ ਆਸ ਸੀ, ਇਹ ਮਤਲਬ ਉਹਨਾਂ ਨੂੰ ਲੱਗਦਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਭਵਿੱਖ ਦੀ ਰਾਖੀ ਸਹੀ ਢੰਗ ਦੇ ਨਾਲ ਕਰ ਸਕਣਗੇ ਔਰ ਸਾਡਾ ਭਵਿੱਖ ਚੰਗੇਰਾ ਬਣਾ ਸਕਣਗੇ। ਪਰ ਮੈਨੂੰ ਇਹ ਗੱਲ ਦੁੱਖ ਨਾਲ ਕਹਿਣੀ ਪੈ ਰਹੀ ਹੈ ਕਿ ਅੱਜ ਜਿਹੜੇ ਪ੍ਰੈਸ ਰਿਪੋਰਟਰ, ਜਿਹੜਾ ਮੀਡੀਆ, ਜਿਹੜਾ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਵਾਸਤੇ ਜਿਹੜੀ ਆਪਣੀ ਸਹੀ ਮਾਇਨਿਆਂ ਦੇ ਵਿੱਚ ਡਿਊਟੀ ਨਿਭਾਉਣ ਦਾ ਯਤਨ ਕਰਦਾ ਹੈ, ਉਲਟਾ ਉਸੇ ਉਹਨਾਂ ਪੱਤਰਕਾਰਾਂ ਦੇ ਉੱਤੇ, ਉਸ ਮੀਡੀਆ ਦੇ ਉੱਤੇ ਪਾਬੰਦੀਆਂ ਜਿਹੜੀਆਂ ਆਇਤ ਕਰ ਦਿੱਤੀਆਂ ਜਾਂਦੀਆਂ। ਉਚੇਚੇ ਤੌਰ ਤੇ ਮੈਂ ਜ਼ਿਕਰ ਕਰਨਾ ਚਾਹੂੰਗਾ ਕਿ ਲੋਕ ਆਵਾਜ਼ ਜਿਹੜਾ ਚੈਨਲ ਹੈ, ਟੀਵੀ ਚੈਨਲ ਹੈ, ਉਸ ਦੇ ਸਰਦਾਰ ਮਨਿੰਦਰਜੀਤ ਸਿੰਘ ਸਿੱਧੂ ਸਾਹਿਬ ਦੇ ਉੱਤੇ ਜਿਹੜਾ ਇੱਕ ਇਨਕਲਾਬੀ ਹਕੂਮਤ ਦੇ ਜਿਹੜਾ ਪਾਰਟ ਹੈ, ਹਿੱਸਾ ਹੈ, ਉਹਨਾਂ ਦੇ MLA ਸਾਹਿਬ ਵੱਲੋਂ ਜਿਹੜੀ ਭੱਦੀ ਸ਼ਬਦਾਵਲੀ, ਦੇਖੋ ਉਹਨਾਂ ਨੇ ਔਰਤਾਂ ਦਾ ਅਪਮਾਨ ਕੀਤਾ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ। ਇਹ ਜਦੋਂ ਔਰਤ ਨੂੰ ਇੰਨੀ ਸਨਮਾਨ ਮਾਣ ਦਿੱਤਾ ਜਾਂਦਾ ਹੈ, ਜਿਹਨੇ ਸਾਰੇ ਸ੍ਰਿਸ਼ਟੀ ਦੇ ਨੂੰ, ਸਾਰੇ ਸਮਾਜ ਨੂੰ ਸਿਰਜਿਆ, ਉਹਨਾਂ ਬਾਰੇ ਜਿਹੜੀ ਭੱਦੀ ਸ਼ਬਦਾਵਲੀ ਬੋਲ ਕੇ ਔਰਤਾਂ ਦਾ ਜਿੱਥੇ ਅਪਮਾਨ ਕੀਤਾ ਗਿਆ, ਉੱਥੇ ਜਾਤ, ਬਰਾਦਰੀ, ਧਰਮ ਦੀ ਵੀ ਜਿਹੜੀ ਅਵਗਿਆ ਕਰਕੇ MLA ਸਾਹਿਬ ਨੇ ਬਹੁਤ ਭਾਰੀ ਗੁਨਾਹ ਕੀਤਾ ਔਰ ਉਸ ਨੂੰ ਸੱਚ ਨੂੰ ਜਿਹੜਾ ਮਨਿੰਦਰਜੀਤ ਸਿੰਘ ਸਿੱਧੂ ਨੇ ਆਪਣੇ ਲੋਕ ਆਵਾਜ਼ ਟੀਵੀ ਚੈਨਲ ਰਾਹੀਂ ਲੋਕਾਂ ਨੂੰ ਦਿਖਾਇਆ, ਉਹ ਸੱਚ ਪਰੋਸਿਆ, ਉਸੋਂ ਤੋਂ ਚਿੜ ਕੇ ਉਹਨਾਂ ਦੇ ਕਰਿੰਦਿਆਂ ਰਾਹੀਂ ਜਿਹੜੀ ਸ਼ਿਕਾਇਤ ਦੇ ਆਧਾਰ ਤੇ ਸਿੱਧੂ ਸਾਹਿਬ ਦੇ ਉੱਤੇ ਜਿਹੜਾ ਪਰਚਾ ਕਰ ਦਿੱਤਾ ਗਿਆ। ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਦੀ ਜਿਹੜੀ ਇਸ ਸਰਕਾਰ ਦੇ ਇਸ ਐਕਸ਼ਨ ਦੀ ਇਸ ਦੀ ਮੈਂ ਸਖਤ ਨਿੰਦਾ ਕਰਦਾ ਔਰ ਸਰਕਾਰ ਤੋਂ ਮੰਗ ਵੀ ਕਰੂੰਗਾ ਕਿ, ਔਰ ਦੂਸਰੀ ਮੈਂ ਤੁਹਾਡੇ ਨਾਲ ਉਚੇਚੇ ਤੌਰ ਤੇ ਇਸ ਗੱਲ ਦਾ ਵੀ ਜ਼ਿਕਰ ਕਰਨਾ ਕਿ A B C channel ਜਿਹੜਾ ਸਰਦਾਰ ਜਗਤਾਰ ਸਿੰਘ ਭੁੱਲਰ ਜਿਹੜੇ ਨਿਰੰਤਰ ਪਿਛਲੇ ਤਿੰਨ ਸਾਲਾਂ ਤੋਂ ਨਹੀਂ, ਪਿਛਲੇ ਲੰਮੇ ਸਮੇਂ ਤੋਂ ਲੱਗੇ ਹੋਏ ਆ, ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਦਾ ਸੱਚ ਦਿਖਾਉਂਦੇ ਆ, ਉਹਨਾਂ ਦੇ ਖਿਲਾਫ ਵੀ ਜਿਹੜਾ ਵਿਧਾਨ ਸਭਾ ਦੇ ਵਿੱਚ ਜਿਹੜਾ ਇੱਕ ਮਰਿਆਦਾ ਦਾ ਮਤਾ ਪੇਸ਼ ਕੀਤਾ ਗਿਆ। ਇਹ ਦੋਏ ਮਸਲੇ ਜਿਹੜੇ ਹੈਗੇ ਆ, ਇਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਪੁਰਜੋਰ ਨਿੰਦਾ ਕਰਦਾ ਔਰ ਸਰਕਾਰ ਤੋਂ ਮੰਗ ਕਰਦਾ ਕਿ ਇਹਨਾਂ ਦੇ ਉੱਤੇ ਝੂਠਾ ਜਿਹੜਾ ਪਰਚਾ ਦਰਜ ਕੀਤਾ ਗਿਆ, ਬਿਲਕੁਲ ਹੀ ਇਹ ਗਲਤ ਹੈ, ਨਜਾਇਜ਼ ਹੈ, ਇਸ ਨੂੰ ਤੁਰੰਤ ਰੱਦ ਕਰ ਦੇਣਾ ਚਾਹੀਦਾ। ਔਰ ਮੈਂ ਪੰਜਾਬ ਸਰਕਾਰ ਨੂੰ ਤੁਹਾਡੇ ਇਸ ਚੈਨਲ ਰਾਹੀਂ, ਤੁਹਾਡੇ ਇਸ ਜਰੀਏ ਮੈਂ ਦੱਸਣਾ ਚਾਹੁੰਦਾ ਕਿ ਲੋਕਾਂ ਦਾ ਇਮਤਿਹਾਨ ਨਾ ਲਿਆ ਜਾਵੇ, ਲੋਕਾਂ ਦਾ ਸਬਰ ਨਾ ਪਰਖਿਆ ਜਾਵੇ। ਤੁਸੀਂ ਅੱਜ ਹਕੂਮਤ ਦੇ ਨਸ਼ੇ ਦੇ ਵਿੱਚੋਂ ਅੱਜ ਤੁਹਾਨੂੰ ਜਿਹੜਾ ਇਸ ਗੱਲ ਦਾ ਹੰਕਾਰ ਹਉਮੈ ਹੈ, ਇਹ ਸਮਾਂ ਜਿਹੜਾ ਇੱਕ ਜਾਨੀ ਰਹਿੰਦਾ। ਇੱਥੇ ਮਹਿਮੂਦ ਗਜਨਵੀ ਵਰਗੇ ਜਿਹੜੇ ਚਲੇ ਗਏ, ਬਹੁਤ ਸਾਰੀਆਂ ਜਿਹੜੇ ਧਾਰਮਿਕ ਪੰਜਾਬ ਦੇ ਉੱਤੇ ਕਬਜ਼ਾ ਕਰਨ ਦੇ ਲਈ ਆਏ, ਸਾਰਿਆਂ ਨੇ ਮੂੰਹ ਤੋੜ ਜਿਹੜਾ ਜਵਾਬ ਇੱਥੋਂ ਦੇ ਲੋਕਾਂ ਨੇ ਦਿੱਤਾ। ਅੱਜ ਜਿਹੜਾ ਸੰਕੇਤਕ ਧਰਨਾ ਸੈਕਟਰ ਸਤਾਰਾਂ ਚੰਡੀਗੜ੍ਹ ਦੇ ਵਿੱਚ ਸਿਰਫ ਤੇ ਸਿਰਫ ਸਰਕਾਰ ਨੂੰ ਜਗਾਉਣ ਵਾਸਤੇ, ਸਰਕਾਰ ਦੇ ਕੰਨਾਂ ਤੀਕ ਜਿਹੜੇ ਇਹਨਾਂ ਨੂੰ ਸੱਚ ਸੁਣਾਉਣ ਵਾਸਤੇ ਅਸੀਂ ਇੱਕ ਸੰਕੇਤਕ ਧਰਨੇ ਦੇ ਰੂਪ ਦੇ ਵਿੱਚ ਇਕੱਠੇ ਹੋਏ ਆ। ਔਰ ਇਹ ਜਿਹੜਾ ਸੰਕੇਤਕ ਧਰਨਾ ਹੈ, ਇਹ ਪੰਜਾਬ ਦੀਆਂ ਗਲੀਆਂ ਮੁਹੱਲਿਆਂ ਦੇ ਵਿੱਚ ਅਸੀਂ ਲੈ ਕੇ ਜਾਵਾਂਗੇ। ਜੇ ਸਰਕਾਰ ਨੇ ਸਾਡੀ ਅਣਸੁਣੀ ਕੀਤੀ ਤਾਂ ਸਰਕਾਰ ਨੂੰ ਇਸ ਦਾ ਖਮਿਆਜਾ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣਾ ਪਊਗਾ। ਔਰ ਇਨਕਲਾਬ ਦੇ ਜਿੰਨੇ ਵੀ ਮੰਤਰੀ ਹੈ, MLA ਹੈ, ਵਿਧਾਇਕ ਹੈ, ਲੀਡਰ ਹੈ, ਸਾਰਿਆਂ ਦਾ ਅਸੀਂ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਵਿਰੋਧ ਕਰਾਂਗੇ।
ਅੱਛਾ, ਐ ਪੱਤਰਕਾਰਾਂ ਦੀ ਆਵਾਜ਼ ਬੰਦ ਕਰਕੇ, ਜਗਤਾਰ ਸਿੰਘ ਭੁੱਲਰ ਵਰਗੇ ਪੱਤਰਕਾਰਾਂ ਨੂੰ ਚੁੱਪ ਕਰਾ ਕੇ ਜਾਂ ਮਨਿੰਦਰ ਸਿੰਘ ਮਨਿੰਦਰਜੀਤ ਸਿੰਘ ਸਿੱਧੂ ਵਰਗੇ ਪੱਤਰਕਾਰਾਂ ਤੇ ਝੂਠੇ ਪਰਚੇ ਕਰਕੇ ਐ ਲੋਕਾਂ ਦੀ ਆਵਾਜ਼ ਬੰਦ ਹੋ ਜੂਗੀ ਜੀ?
ਬਿਲਕੁਲ ਨਹੀਂ ਹੋਊਗੀ। ਇਹ ਸਰਕਾਰ ਦਾ ਭੁਲੇਖਾ ਹੈ। ਸਰਕਾਰ ਨੂੰ ਇਸ ਨਹੀਂ ਚਾਹੀਦਾ, ਉਹ ਸਿਰਫ ਆਪਣੇ ਜਿਹੜੇ ਚਹੇਤੇ ਮੀਡੀਆ ਨੂੰ ਮੈਨੇਜ ਕਰਕੇ, ਮੀਡੀਆ ਜਿਹੜਾ ਕੰਟਰੋਲ ਕਰਕੇ ਆਪਣਾ ਜਿਹੜਾ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਦਾ ਯਤਨ ਕੀਤਾ ਜਾ ਰਿਹਾ ਹੈ, ਜਦ ਕਿ ਇਹ ਜਿਨ੍ਹਾਂ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਗਈ ਹੈ, ਇਹ ਬਿਲਕੁਲ ਹੀ ਨਜਾਇਜ਼ ਹੈ, ਗਲਤ ਹੈ। ਸਿਰਫ ਤੇ ਸਿਰਫ ਸੱਚ ਨੂੰ ਦਿਖਾਉਣ ਵਾਸਤੇ, ਸਰਕਾਰ ਦੀਆਂ ਕਮਜ਼ੋਰੀਆਂ, ਸਰਕਾਰ ਦੇ ਵਿੱਚ ਹੋ ਰਹੇ ਜਿੰਨੇ ਵੀ ਮਸਲੇ ਹੈ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ, ਲੋਕਾਂ ਨੂੰ ਸੱਚ ਦਿਖਾਉਣ ਸੁਣਾਉਣ ਵਾਸਤੇ ਦੇ ਬਦਲੇ ਦੀ ਅੱਗ ਦੇ ਨਾਲ ਇਹਨਾਂ ਨੇ ਸਰਕਾਰ ਨੇ ਉਹਨਾਂ ਦੇ ਖਿਲਾਫ ਪਰਚਾ ਦਿੱਤਾ, ਜਿਹੜਾ ਬਿਲਕੁਲ ਸਰਾਸਰ ਝੂਠਾ ਹੈ ਔਰ ਇਸ ਦੀ ਇੱਕ ਵਾਰ ਮੈਂ ਫੇਰ ਨਿੰਦਾ ਕਰਦਾ।
ਅੱਛਾ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਅਗਵਾਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰ ਰਹੇ ਨੇ।
ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੇ ਸੀ ਵੀ ਭਾਈ ਝੂਠੇ ਪਰਚਿਆਂ ਵਾਲਾ ਕਲਚਰ ਨਹੀਂ ਅਸੀਂ ਚੱਲਣ ਦੇਣਾ, ਇਹਨੂੰ ਬੰਦ ਕਰਾਂਗੇ, ਕਿਸੇ ਵੀ ਤਰੀਕੇ ਦਾ ਸਾਡੀ ਸਰਕਾਰ ਬਣਨ ਤੇ ਝੂਠਾ ਪਰਚਾ ਨਹੀਂ ਹੋਊਗਾ ਜਾਂ ਕਿਸੇ ਨਾਲ ਵਧੀਕੀ ਨਹੀਂ ਹੋਊਗੀ। ਆ ਜਗਤਾਰ ਸਿੰਘ ਭੁੱਲਰ ਨਾਲ ਅਜਿਹੀ ਵਧੀਕੀ ਹੋਣੀ, ਮਨਿੰਦਰਜੀਤ ਸਿੰਘ ਸਿੱਧੂ ਦੇ ਅਜਿਹੇ ਪਰਚੇ ਹੋਣੇ, ਫਿਰ ਉਹਨਾਂ ਬਿਆਨਾਂ ਬਾਰੇ ਕੀ ਖਿਆਲ ਹੈ ਜਿਹੜੇ ਦੋ ਹਜ਼ਾਰ ਬਾਈ ਤੋਂ ਪਹਿਲਾਂ ਦਿੱਤੇ ਸੀ?
ਦੇਖੋ, ਮੈਂ ਤੁਹਾਨੂੰ ਦੱਸ ਦਿਆਂ ਕਿ ਭਗਵੰਤ ਮਾਨ ਸਾਹਿਬ ਤਾਂ ਇਹ ਵੀ ਕਹਿੰਦੇ ਨੇ ਕਿ ਲੋਕਾਂ ਨੂੰ ਹੱਕ ਹੈ ਆਪਣੀ ਆਵਾਜ਼ ਉਠਾਉਣ ਦਾ, ਸਵਾਲ ਕਰਨ ਦਾ। ਉਹਨਾਂ ਨੇ ਪਿਰਤ ਪਾਈ ਸੀ ਪੰਜਾਬ ਦੇ ਵਿੱਚ ਕਿ ਲੀਡਰਾਂ ਨੂੰ, ਸਿਆਸਤਦਾਨਾਂ ਨੂੰ ਸਵਾਲ ਕੀਤੇ ਜਾਣ, ਔਰ ਉਹਨਾਂ ਨੇ ਇਸ ਗੱਲ ਦਾ ਹੋਕਾ ਦਿੱਤਾ। ਹੁਣ ਵੀ ਜਿਹੜੇ ਦੇਖੋ ਇਹ ਝੂਠੇ ਝੂਠ ਦਾ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਝੂਠ ਬਹੁਤੀ ਦੇਰ ਚੱਲਦਾ ਨਹੀਂ, ਕਿਉਂਕਿ ਅੱਜ ਪੰਜਾਬ ਦੇ ਹਰ ਗਲੀ ਚੌਰਾਹੇ ਦੇ ਉੱਤੇ ਬੋਰਡ, ਹਰ ਖੰਭੇ ਦੇ ਉੱਤੇ, ਬਿਜਲੀ ਦੇ ਖੰਭੇ ਦੇ ਉੱਤੇ ਬੋਰਡ ਲਾਏ ਆ, ਨਸ਼ਾ ਮੁਕਤ ਪੰਜਾਬ, ਭ੍ਰਿਸ਼ਟਾਚਾਰ ਮੁਕਤ ਪੰਜਾਬ, ਰੰਗਲਾ ਪੰਜਾਬ। ਇਹ ਸਾਰੀਆਂ ਜਿਹੜੀਆਂ ਹਾਸੋਹੀਣੀਆਂ ਗੱਲਾਂ, ਇਹ ਬਿਲਕੁਲ ਹੀ ਗਲਤ ਹੈ। ਭ੍ਰਿਸ਼ਟਾਚਾਰ ਪਹਿਲਾਂ ਨਾਲੋਂ ਦਸ ਨਹੀਂ ਮਤਲਬ ਵੀਹ ਗੁਣਾ ਵੱਧ ਗਿਆ, ਔਰ ਨਸ਼ਾ ਅੱਜ ਜਿਹੜਾ ਪਹਿਲਾਂ ਥੋੜਾ ਮਿਲਦਾ ਸੀ, ਅੱਜ ਬੇਸ਼ੁਮਾਰ ਨਸ਼ਾ। ਅੱਜ ਮੈਂ ਤੁਹਾਨੂੰ ਦੱਸਦਾ ਤੁਹਾਡੇ ਚੈਨਲ ਰਾਹੀਂ, ਅੱਜ ਜਿਹੜਾ ਨਸ਼ਾ ਹੈ ਉਹਦੀ ਸਪਲਾਈ ਘਰ ਘਰ ਹੋਣ ਲੱਗੀ। ਔਰ ਮੈਂ ਇੱਕ ਵਾਰ ਫੇਰ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਪੰਜਾਬ ਸਰਕਾਰ ਦੇ ਆਪਣੇ ਮੰਤਰੀ, ਆਪਣੇ ਜਿਹੜੇ ਲੀਡਰ ਇਸ ਜਿਹੜੀ ਕੁਕਰਮ ਦੇ ਵਿੱਚ ਜਿਹੜੇ ਸ਼ਾਮਲ ਨੇ, ਔਰ ਇਹ ਬਿਲਕੁਲ ਇਹ ਨਹੀਂ ਚਾਹੀਦਾ ਸਰਕਾਰ ਨੂੰ, ਇਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪੈਣਾ। ਔਰ ਇਹ ਇਹਨੂੰ ਇਤਿਹਾਸ ਕਦੇ ਸਰਦਾਰ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਕਦੇ ਮਾਫ ਨਹੀਂ ਕਰੇਗਾ, ਕਿਉਂਕਿ ਇਹਨਾਂ ਨੇ ਜਿਹੜੇ ਸੁਪਨੇ ਲੋਕਾਂ ਨੂੰ ਦਿਖਾਏ, ਅੱਜ ਉਹਨਾਂ ਤੋਂ ਸੌ ਪਰਸੈਂਟ ਉਲਟ ਕੰਮ ਕਰਕੇ ਅੱਜ ਆਪਣਾ ਜਿਹੜਾ ਵਿਸ਼ਵਾਸ, ਭਰੋਸੇਯੋਗਤਾ ਇਹਨਾਂ ਨੇ ਆਪਣੀ ਪੰਜਾਬ ਦੇ ਵਿੱਚ ਖਤਮ ਕਰਤੀ। ਜਿਸ ਢੰਗ ਦੇ ਨਾਲ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਸੁਪੜਾ ਸਾਫ਼ ਹੋਇਆ, ਪੰਜਾਬ ਦੇ ਲੋਕ ਇਸ ਜਿਹੜੀ ਜ਼ਿਆਦਤੀ ਦੇ ਵਿਰੁੱਧ ਆਪਣਾ ਫਤਵਾ ਇਸ ਸਰਕਾਰ ਦੇ ਖਿਲਾਫ ਦੇਣ।
ਅੱਛਾ, ਆਮ ਆਦਮੀ ਪਾਰਟੀ ਦੇ ਵਿਧਾਇਕ ਵੱਲੋਂ ਰਾਮਗੜੀਆ ਭਾਈਚਾਰੇ ਨੂੰ ਟਾਰਗੇਟ ਕਰਕੇ ਅਪਸ਼ਬਦ ਬੋਲਣੇ, ਪੱਗ ਨੂੰ ਟਾਰਗੇਟ ਕਰਕੇ ਆਪੱਤੀਜਨਕ ਟਿੱਪਣੀ ਕਰਨੀ ਜਾਂ ਔਰਤਾਂ ਨੂੰ ਲੈ ਕੇ ਅਜਿਹੀ ਆਡੀਓ ਵਾਇਰਲ ਹੋਣੀ, ਇਸ ਪੂਰੇ ਮਸਲੇ ਨੂੰ ਲੈ ਕੇ ਭਗਵੰਤ ਸਿੰਘ ਮਾਨ ਕਿਉਂ ਚੁੱਪ ਆ ਜੀ? ਉਹ ਤੁਹਾਡਾ ਨਜ਼ਰੀਆ ਕੀ ਕਹਿੰਦਾ, ਉਹ ਕਿਉਂ ਨਹੀਂ ਬੋਲਦੇ ਪਏ?
ਐਕਚੁਅਲੀ ਗੱਲ ਇਹ ਹੈਗੀ ਆ ਕਿ ਪੰਜਾਬ ਦੇ ਜਿਹੜੇ ਹਾਲਾਤ ਵਿਸਫੋਟਕ ਬਣਦੇ ਜਾ ਰਹੇ ਹੈ, ਔਰ ਮੈਨੂੰ ਇਸ ਗੱਲ ਦਾ ਰੰਜ ਹੈ, ਦੁੱਖ ਹੈ ਕਿ ਜਿਹੜਾ ਆਉਣ ਵਾਲਾ ਸਾਡਾ ਸਮਾਂ ਉਹ ਬੜਾ ਗੰਭੀਰ ਹੋਣ ਵਾਲਾ। ਪੰਜਾਬੀਆਂ ਨੂੰ ਇਹ ਵੰਗਾਰ ਹੈ ਪੰਜਾਬ ਦੇ ਹਾਲਾਤ ਵਿਸਫੋਟਕ ਕਰਨ ਦੇ ਲਈ, ਕਿਉਂਕਿ ਉਹ ਇਸ ਕਰਕੇ ਕਾਰਵਾਈ ਨਹੀਂ ਕਰਦੇ ਭਗਵੰਤ ਮਾਨ, ਕਿਉਂਕਿ ਇਹਦਾ ਪੰਜਾਬ ਸਰਕਾਰ ਦਾ ਸਿੱਧੇ ਤੌਰ ਤੇ ਕੰਟਰੋਲ ਜਿਹੜਾ ਦਿੱਲੀ ਤੋਂ ਹੋ ਰਿਹਾ, ਇਹਦੇ ਹੱਥ ਬਸ ਕੁਝ ਨਹੀਂ ਹੈਗੇ। ਆਪਣੇ ਮੰਤਰੀਆਂ ਨੂੰ, ਆਪਣੇ ਲੀਡਰਾਂ ਨੂੰ ਬਚਾਉਣ ਦਾ ਯਤਨ ਕਰਦੇ ਆ। ਔਰ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ MLA ਸਾਹਿਬ ਵੱਲੋਂ ਜਿਹੜਾ ਇਹ ਦਸਤਾਰ ਦੇ ਖਿਲਾਫ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਜਾਂ ਉਹਦੇ ਭੱਦੀ ਸ਼ਬਦਾਵਲੀ ਬੋਲੀ ਹੈ, ਇਹ ਕੋਈ ਸਮਾਜਿਕ ਨਹੀਂ, ਇਹ ਕੋਈ ਵਸਤਰ ਨਹੀਂ ਹੈ, ਇਹ ਇੱਕ ਧਾਰਮਿਕ ਹੈ, ਅਧਿਆਤਮਕ ਹੈ। ਇਹ ਜਿਹੜੀ ਦਸਤਾਰ ਹੈ ਗੁਰੂ ਦੀ ਬਖਸ਼ੀ ਹੋਈ ਹੈ। ਹੁਣ ਤੁਹਾਡੇ ਕੋਲ ਸਮਾਂ ਨਹੀਂ ਨਹੀਂ ਇਹਦੇ ਬਾਰੇ ਮੈਂ ਤੁਹਾਨੂੰ ਵਿਸਥਾਰ ਸਹਿਤ ਦੱਸਦਾ ਕਿ ਸਾਨੂੰ ਇਹ ਪਰਮਾਤਮਾ ਵੱਲੋਂ ਬਖਸ਼ੀ ਹੋਈ ਧਾਰਮਿਕ, ਪਰਮਾਤਮਾ ਵੱਲੋਂ ਜਿਹੜੀ ਅਤ ਸੂਖਮ ਸ਼ਕਤੀ ਹੈ, ਉਸ ਨੇ ਸਾਨੂੰ ਦਸਤਾਰ ਦਿੱਤੀ ਹੈ, ਕਿਉਂਕਿ ਸਾਡਾ ਜਿਹੜਾ ਦਸਵਾਂ ਦੁਆਰ ਹੈ ਉਹ ਸਿਰ ਦੇ ਵਿੱਚ ਹੈ, ਉੱਥੇ ਜਿਹੜਾ ਇਹਨੂੰ ਦਸਤਾਰ ਨਾਲ ਢੱਕਣ ਦੇ ਕੰਮ ਆਉਂਦਾ। ਸੋ ਇਹ ਬਹੁਤ ਵੱਡੇ, ਮੈਂ ਤੁਹਾਨੂੰ ਦੱਸਦਾ, ਇਹ ਪਾਪਾਂ ਦੀ ਜਿਹੜੀ ਪੰਡ ਹੈ ਨਾ, ਭਗਵੰਤ ਮਾਨ ਸਾਹਿਬ ਇਹ ਜਿਹੜੇ ਗੋਡੇ ਟੇਕ ਕੇ ਦਿੱਲੀ ਦੇ ਅੱਗੇ ਅੱਜ ਉਹ ਪਾਪਾਂ ਦੀ ਪੰਡ ਆਪਣੀ ਵਧਾ ਰਹੇ ਆ। ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਵਾਬ ਦੇਣਾ ਲੋਕਾਂ ਨੂੰ ਬਹੁਤ ਮੁਸ਼ਕਲ ਹੋਵੇ।
ਸੰਖੇਪ ਦੇ ਵਿੱਚ ਅੰਤ ਦੇ ਵਿੱਚ ਇਹ ਜ਼ਰੂਰ ਦੱਸ ਦਿਓ, ਬਲਕਾਰ ਸਿੰਘ ਸਿੱਧੂ ਜਿਹੜੇ ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਤੋਂ MLA ਨੇ, ਉਹਨਾਂ ਤੇ ਕਾਰਵਾਈ ਕਿਹੋ ਜਿਹੀ ਹੋਣੀ ਚਾਹੀਦੀ?
ਬਿਲਕੁਲ ਹੋਣੀ ਚਾਹੀਦੀ ਹੈ, ਉਹਨਾਂ ਦੇ ਉੱਤੇ ਪਰਚਾ ਹੋਣਾ ਚਾਹੀਦਾ, ਕਿਉਂਕਿ ਉਹਨਾਂ ਨੇ ਇੱਕ ਨਿਰਦੋਸ਼ ਵਿਅਕਤੀ ਨੂੰ, ਮੀਡੀਆ ਜਿਹੜਾ ਸਮਾਜ ਦਾ ਨੌਵਾਂ ਥੰਬ ਹੈ, ਉਹ ਚੌਥਾ ਥੰਬ ਹੈ, ਉਹਨੂੰ ਜਿਹੜਾ ਉਹਦੇ ਤੇ ਖਿਲਾਫ ਵਧੀਕੀ ਕਰੀ ਹੈ, ਜ਼ਿਆਦਤੀ ਕਰੀ ਹੈ, ਉਹਦਾ ਤੁਰੰਤ ਪਰਚਾ ਰੱਦ ਕਰਕੇ ਉਹਨੂੰ ਬਰਖਾਸਤ ਕਰਨਾ ਚਾਹੀਦਾ। ਮੈਂਬਰਸ਼ਿਪ ਜਿਹੜੀ ਉਹਦੀ ਵਿਧਾਇਕ ਤੋਂ ਉਹਦੀ ਕੈਂਸਲ ਕਰਨੀ ਚਾਹੀਦੀ। ਉਹਦੇ ਖਿਲਾਫ ਜਿਹੜਾ ਮਾਨ ਮਰਿਆਦਾ ਦਾ ਵੀ ਔਰ ਕਿਸੇ ਦੀ ਜਿਹੜੀ ਮਾਨ ਸਨਮਾਨ ਨੂੰ ਠੇਸ ਪਹੁੰਚਾਉਣ ਦਾ, ਕਿਸੇ ਨਾਲ ਜ਼ਿਆਦਤੀ ਕਰਨ ਦਾ, ਕਿਸੇ ਨਾਲ ਕਿਸੇ ਉੱਤੇ ਅਤਿਆਚਾਰ ਕਰਨ ਦਾ, ਮਾਨਸਿਕ ਤੌਰ ਤੇ ਵੀ, ਸਰੀਰਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਉਸ ਦੇ ਖਿਲਾਫ ਜਿਹੜੀ ਬਣਦੀਆਂ ਧਾਰਾਵਾਂ ਦੇ ਤਹਿਤ ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਇਹ ਭਾਈ ਸਾਹਿਬ ਹੁਣਾਂ ਨੇ ਆਪਣੇ ਵਿਚਾਰ ਦਿੱਤੇ। ਤਾਂ ਖਾਸ ਤੌਰ ਤੇ ਜਿਹੜੇ ਮਨਿੰਦਰਜੀਤ ਮਨਿੰਦਰਜੀਤ ਸਿੰਘ ਸਿੱਧੂ ਜਿਹੜੇ ਲੋਕਆਵਾਜ਼ ਟੀਵੀ ਦੇ ਪੱਤਰਕਾਰ ਸਾਹਿਬ ਨੇ, ਉਹਨਾਂ ਤੇ ਹੋਏ ਨਜਾਇਜ਼ ਪਰਚੇ ਨੂੰ ਲੈ ਕੇ ਜਾਂ ਏਬੀਸੀ ਪੰਜਾਬ ਚੈਨਲ ਦੇ ਜਿਹੜੇ ਜਿਹੜੇ ਜਗਤਾਰ ਸਿੰਘ ਭੁੱਲਰ ਸਾਹਿਬ ਨੇ, ਉਹਨਾਂ ਤੇ ਹੋਈ ਵਿਧਾਨ ਸਭਾ ਦੇ ਵਿੱਚ ਜਿਹੜੇ ਪਾਏ ਗਏ ਮਤੇ ਦੇ ਖਿਲਾਫ ਅੱਜ ਇਹਨਾਂ ਵੱਲੋਂ ਇਕੱਠ ਕੀਤਾ ਗਿਆ ਹੈ। ਤੇ ਸਿੱਧੇ ਤੌਰ ਤੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਬਲਕਾਰ ਸਿੱਧੂ MLA ਨੇ ਜਿਹੜੇ ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਤੋਂ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਦੇਖਣਾ ਹੋਏਗਾ ਕਿ ਜਿਹੜੇ ਉਸ MLA ਸਾਹਿਬ ਨੇ ਸ਼ਬਦ ਵਰਤੇ ਨੇ ਔਰਤਾਂ ਪ੍ਰਤੀ, ਉਸ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੀ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।